ਜੈ ਗੁਰਦੇਵ, ਧੰਨ ਗੁਰਦੇਵ। ਬ੍ਰਹਮਲੀਨ ਪਰਮ ਸੰਤ ਸਰਵਣ ਦਾਸ ਮਹਾਰਾਜ ਜੀ ਦੀ ਪਵਿੱਤਰ ਯਾਦ ਵਿੱਚ ਇੱਕ ਰਚਨਾ। ਨਿੰਮੀ ਨਿੰਮੀ ਪੂਰ ਪਵੇ, ਮੈਨੂੰ ਯਾਦ ਗੁਰਾਂ ਦੀ ਆਈ। ਨਿੰਮੀ ਨਿੰਮੀ ਪੂਰ ਪਵੇ, ਮੈਨੂੰ ਯਾਦ ਗੁਰਾਂ ਦੀ ਆਈ। ਸੋਹਣੇ ਜਿਹੇ ਮੁਖ ਵਾਲਿਆ, ਸੋਹਣੇ ਜਿਹੇ ਮੁਖ ਵਾਲਿਆ, ਕਿੱਥੇ ਲੁਕ ਗਿਆ ਸੂਰਤ ਛੁਪਾਈ। ਨਿੰਮੀ ਨਿੰਮੀ ਪੂਰ ਪਵੇ, ਮੈਨੂੰ ਯਾਦ ਗੁਰਾਂ ਦੀ ਆਈ। ਤੇਰੇ ਬਾਝੋਂ ਗੁਰੂ ਪਿਆਰਿਆ, ਸਾਨੂੰ ਕੌਣ ਦਿਲਾਸੇ ਦੇਵੇ। ਤੇਰੇ ਬਾਝੋਂ ਗੁਰੂ ਪਿਆਰਿਆ, ਸਾਨੂੰ ਕੌਣ ਦਿਲਾਸੇ ਦੇਵੇ। ਹਿਜਰਾਂ ਦੇ ਰੋਗ ਚੰਦਰੇ, ਕੌਣ ਦਾਗ ਦਿਲੇ ਦੇ ਧੋਵੇ। ਪਲ ਵੀ ਨਾ ਚੈਨ ਆਵੇ, ਐਸੀ ਬਿਰਹੋਂ ਚੁਆਤੀ ਲਾਈ। ਪਲ ਵੀ ਨਾ ਚੈਨ ਆਵੇ, ਐਸੀ ਬਿਰਹੋਂ ਚੁਆਤੀ ਲਾਈ। ਨਿੰਮੀ ਨਿੰਮੀ ਪੂਰ ਪਵੇ, ਮੈਨੂੰ ਯਾਦ ਗੁਰਾਂ ਦੀ ਆਈ। ਮੁਖ ਤੇਰਾ ਤੱਕ ਸੋਹਣਿਆ, ਅੱਜ ਪ੍ਰੇਮ ਕੁਠੀ ਦਾ ਹੋਵੇ, ਮੁਖ ਤੇਰਾ ਤੱਕ ਸੋਹਣਿਆ। ਅੱਜ ਪ੍ਰੇਮ ਕੁਠੀ ਦਾ ਹੋਵੇ, ਤੇਰੇ ਜਿਹਾ ਹੋਰ ਕੋਈ ਨਾ। ਦਿਲ ਕਰ ਕਰ ਚੇਤੇ ਰੋਵੇ, ਇੱਕ ਤੇਰੀ ਦੀਦ ਬਦਲੇ ਜੀ, ਇੱਕ ਤੇਰੀ ਦੀਦ ਬਦਲੇ। ਤੇਰੀ ਯਾਦ ਵਿੱਚ ਉਮਰਾਂ ਬਿਤਾਈ, ਨਿੰਮੀ ਨਿੰਮੀ ਪੂਰ ਪਵੇ, ਮੈਨੂੰ ਯਾਦ ਗੁਰਾਂ ਦੀ ਆਈ। ਤੇਰੇ ਸੰਗ ਬੀਤੇ ਪਲ ਜੋ ਮੇਰੀ ਜਿੰਦ ਦਾ ਨੇ ਸਰਮਾਇਆ, ਤੇਰੇ ਸੰਗ ਬੀਤੇ ਪਲ ਜੋ ਮੇਰੀ ਜਿੰਦ ਦਾ ਨੇ ਸਰਮਾਇਆ। ਰੰਗਲੇ ਉਹ ਪਲ ਕੀਮਤੀ, ਕੁਝ ਜਿੰਦ ਨਾ ਹੋਰ ਕਮਾਇਆ। ਇੱਕ ਵਾਰੀ ਆ ਜਾ ਸੋਹਣਿਆ, ਇੱਕ ਵਾਰੀ ਆ ਜਾ ਪਿਆਰਿਆ, ਮੁੜ ਪਿਆਰ ਦੀ ਮਿਲੇ ਰਸਾਈ। ਨਿੰਮੀ ਨਿੰਮੀ ਪੂਰ ਪਵੇ, ਮੈਨੂੰ ਯਾਦ ਗੁਰਾਂ ਦੀ ਆਈ। ਨਿੰਮੀ ਨਿੰਮੀ ਪੂਰ ਪਵੇ, ਮੈਨੂੰ ਯਾਦ ਗੁਰਾਂ ਦੀ ਆਈ। ਸੋਹਣੇ ਜਿਹੇ ਮੁਖ ਵਾਲਿਆ, ਕਿੱਥੇ ਲੁਕ ਗਿਆ ਸੂਰਤ ਛਪਾਈ, ਜੀ ਨਿੰਮੀ ਨਿੰਮੀ ਪੂਰ ਪਵੇ, ਨਿੰਮੀ ਨਿੰਮੀ ਪੂਰ ਪਵੇ, ਨਿੰਮੀ ਨਿੰਮੀ ਪੂਰ ਪਵੇ। ਮੈਨੂੰ ਯਾਦ ਗੁਰਾਂ ਦੀ ਆਈ। ਜੈ ਗੁਰਦੇਵ, ਧੰਨ ਗੁਰਦੇਵ।